ਹੈਲੋ ਗਾਇਜ਼ ਅੱਜ ਅਸੀਂ ਆਪ ਜੀ ਨਾਲ ਚੱਲਾਂਗੇ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ ਇੱਥੇ ਬਿੰਦਰਾਵਨ ਨਾਮ ਦਾ ਇੱਕ ਮੰਦਿਰ ਹੈ ਇਹ ਮੰਦਿਰ ਸੋਲਵੇ حسابਲੀ ਤੋਂ ਟੇਡਾ ਹੈ ਅਤੇ ਜੋ ਇੱਥੇ ਸਰੋਵਰ ਸੀ ਪਾਣੀ ਵਾਲਾ ਉਸ ਉੱਤੇ ਪਾਣੀ ਵੀ ਸੁੱਕ ਗਿਆ ਹੈ ਅਤੇ ਇਸ ਸਰੋਵਰ ਵਿੱਚ ਕਦੇ ਵੀ ਪਾਣੀ ਨਹੀਂ ਠਹਿਰਦਾ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਇਸ ਮੰਦਰ ਦੇ ਅੰਦਰ ਤੇ ਜਾਣਦੇ ਆ ਇਸ ਦੇ ਇਤਿਹਾਸ ਬਾਰੇ ਇਹ ਮੰਦਰ ਟੇਡਾ ਕਿਉਂ ਹੈ ਅਤੇ ਇੱਥੇ ਸਰੋਵਰ ਵਿੱਚ ਪਾਣੀ ਕਿਉਂ ਨਹੀਂ ਠਹਿਰਦਾ ਅਸਲ ਅਸੀਂ ਜੋ ਬਰਿੰਦਾ ਬਰ ਨਾਮ ਦਾ ਮੰਦਰ ਹੈ ਅਸੀਂ ਅੰਦਰ ਪਹੁੰਚ ਚੁੱਕੇ ਹਾਂ ਅਸੀਂ ਆਪ ਜੀ ਨੂੰ ਇਸ ਮੰਦਰ ਦੇ ਸਾਰਾ ਵਿਖਾਵਾਂਗੇ ਮੰਦਰ ਕਿਹੋ ਜਿਹਾ ਹੈ ਇਸ ਮੰਦਰ ਦੀ ਬਹੁਤ ਹੀ ਮਾਨਤਾ ਹੈ ਲੋਕੀ ਦੂਰ ਦੂਰੋਂ ਇਸ ਮੰਦਰ ਤੇ ਮੱਥਾ ਟੇਕਣ ਵਾਸਤੇ ਆਉਂਦੇ ਹਨ ਬਹੁਤ ਹੀ ਵਧੀਆ ਮੰਦਿਰ ਹੁਸ਼ਿਆਰ ਪਰਦੀਆਂ ਪਹਾੜਾਂ ਵਿੱਚ ਇਹ ਮੰਦਿਰ ਕਿੱਥੇ ਹੈ ਸਾਰਾ ਮੈਂ ਆਪ ਜੀ ਨੂੰ ਦੱਸਾਂਗਾ ਤੁਸੀਂ ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣਾ ਹੈ ਕਟਕਟ ਕੇ ਵੀਡੀਓ ਨਹੀਂ ਦੇਖਣੀ ਤਾਂ ਜੋ ਆਪ ਨੂੰ ਆਪ ਜੀ ਨੂੰ ਪੂਰਾ ਪਤਾ ਚੱਲ ਜਾਵੇ ਇਸ ਮੰਦਿਰ ਦੇ ਬਾਰੇ ਮੰਦਿਰ ਕਿਹੋ ਜਿਹਾ ਹੈ ਵਿੰਦਰਾ ਨਾਮ ਦਾ ਵਿੰਦਰਾਵਨ ਨਾਮ ਦਾ ਇਹ ਮੰਦਿਰ ਹੁਸ਼ਿਆਰ ਪਰਦੀਆਂ ਪਹਾੜਾਂ ਵਿੱਚ ਠੀਕ ਹੈ ਜੋ ਕਿ ਇਹ ਮੰਦਿਰ 16ਵੀਂ ਸਤਾਬਲੀ ਤੋਂ ਟੇਡਾ ਹੈ ਜੀ ਡੇਡਾ ਕਿਉਂ ਸੀ ਕੀ ਕਾਰਨ ਹੈ ਤੇ ਇਹ ਸਰੋਵਰ ਦਾ ਪਾਣੀ ਕਿਉਂ ਸੱਕਿਆ ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ ਪਹਿਲਾਂ ਅਸੀਂ ਇਸ ਮੰਦਰ ਦੇ ਸਾਰੇ ਪਾਸੇ ਘੁੰਮ ਕੇ ਬਖਾਵਾਗੇ ਮੰਦਰ ਕਿਹੋ ਜਿਹਾ ਹੈ ਆਦ ਮੈਂ ਆਇਆ ਸਾਹਮਣੇ ਜਿੱਥੇ ਆ ਮੰਦਰ ਦਾ ਪੰਟਰੀ ਕਰਦੇ ਇੱਥੇ ਰਾਧਾ ਕ੍ਰਿਸ਼ਨ ਜੀ ਦਾ ਮੰਦਰ ਹੈ ਪਹਿਲਾਂ ਅਸੀਂ ਇੱਥੇੋਂ ਬੰਦਾ ਦੇਖਿਆ ਰਾਧਾ ਕ੍ਰਿਸ਼ਨ ਜੀ ਦਾ ਮੰਦਰ ਇੱਥੇ ਸਾਹਮਣੇ ਬਹੁਤ ਹੀ ਵਧੀਆ ਮੰਦਿਰ ਹੈ ਹੁਸ਼ਿਆਰਪੜ ਦੀਆਂ ਪਹਾੜਾਂ ਦੇ ਵਿੱਚ ਬਿੰਦਰਾਵਨ ਨਾਮ ਦਾ ਮੰਦਿਰ ਹੁਸ਼ਿਆਰਪੜ ਦੀਆਂ ਪਹਾੜਾਂ ਵਿੱਚ ਜੋ ਕਿ ਇਹ ਮੰਦਿਰ ਕਿਹੜਾ ਹੈ ਇੱਥੇ ਅਸੀਂ ਆਪ ਜੀ ਨੂੰ ਸਾਰਾ ਮੰਦਿਰ ਦੇ ਬਾਰੇ ਦੱਸਾਂਗੇ ਇੱਧਰ ਇਹ ਮੰਦਿਰ ਹੈਗਾ ਛੇਸ਼ਨਗ ਜੀ ਦਾ ਛੇਸ਼ਨਗ ਜੀ ਦਾ ਇਹ ਮੰਦਿਰ ਤੋ ਚੀਨ ਕਾਲ ਦਾ ਮੰਦਰ ਬਣਿਆ ਹੋਇਆ ਹੈ ਕੀ ਦੇਖ ਸਕਦੇ ਹੋ ਇੱਥੇ ਕਾਫੀ ਲੋਕਾਂ ਨੇ ਸ਼ੇਸ਼ ਨਕਸ਼ ਚੜ੍ਹਾਏ ਹੋਏ ਹਨ ਜਿਨ੍ਹਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਹਨ ਇਸ ਮੰਦਰ ਦੀ ਬੜੀ ਹੀ ਮਾਨਤਾ ਹੈ ਕਹਿੰਦੇ ਇਹ سونے ਦੇ ਸ਼ੇਸ਼ ਨਗ ਚ ਬਾਹਰ ਸਰੋਵਰ ਹੈ ਜਿਹਦੇ ਵਿੱਚ ਕਦੇ ਵੀ ਪਾਣੀ ਨਹੀਂ ਠਹਿਰਦਾ ਜਿੰਨਾ ਮਰਜੀ ਇੱਥੇ ਮੀਂਹ ਦਾ ਪਾਣੀ ਆ ਜਾਵੇ ਇਸ ਇਹ ਸਰੋਵਰ ਹੈ ਇਹ ਖਾਲੀ ਹੀ ਰਹਿੰਦਾ ਹੈ ਇਦੇ ਵਾਸਤੇ ਕੀ ਇਤਿਹਾਸ ਹਰ ਆਜੀ ਆਪ ਜੀ ਨੂੰ ਦੱਸਾਂਗੇ ਅੱਛੇ ਦੇ ਪੰਡਤ ਜੀ ਪੁਜਾਰੀ ਹੈ ਅਸੀਂ ਉਹਦੇ ਨਾਲ ਵੀ ਗੱਲ ਕਰਾਂਗੇ ਵੀ ਇਹ ਮੰਦਿਰ ਕਿੱਡਾ ਕਿਉਂ ਸੋਬਰ ਦੇ ਪਾਣੀ ਕਿਉਂ ਨਹੀਂ ਹੈ ਇਹ ਇੱਥੇ ਸ਼ੇਸ਼ਨਾਜੀ ਦਾ ਮੰਦਿਰ ਹੈ ਜੋ ਕਿ 16ਵੀਂ ਸਤਾਬਲੀ ਤੋਂ ਟੇਡਾ ਹੈ ਅੱਛੇ ਦੇ ਭਗਤਾਂ ਨੇ ਇਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਪਰੰਤੂ ਤੇ ਮੰਦਿਰ ਸਹੀ ਨਹੀਂ ਹੋ ਪਾਇਆ ਇਹ ਮੰਦਰ ਟੇਡਾ ਹੈ ਟੇਡਾ ਕਿਉਂ ਹੈ ਸਾਰਾ ਅਸੀਂ ਆਪ ਨੂੰ ਦੱਸਾਂਗੇ ਇੱਥੇ ਪਹਿਲੇ ਸਾਰੇ ਅਸੀਂ ਮੰਦਰ ਆਪ ਜੀ ਨੂੰ ਦਿਖਾਵਾਂਗੇ ਮੰਦਰ ਕਿਹੋ ਜਿਹਾ ਹੈ ਬਹੁਤ ਹੀ ਵਧੀਆ ਮੰਦਰ ਹੈ ਪ੍ਰਚੀਨ ਮੰਦਰ ਹੋਸ਼ਿਆਰਪੜ ਦੀਆਂ ਪਹਾੜਾਂ ਦੇ ਵਿੱਚ ਬਿੰਦਰਾ ਬੰਦੇ ਨਾਮ ਨਾਲ ਮਸ਼ਹੂਰ ਹੈ ਮੰਦਰ ਦੇਖੋ ਸੂ ਦੂਸਰ ਦੂਰ ਦੇਖ ਸਕਦੇ ਇਹ ਮੰਦਰ ਟੇਡਾ ਹੈ ਇਸ ਵੇਲੇ ਇਹ ਇੱਥੇ ਸਰੋਵਰ ਦੇ ਆਪਾਸ ਕਾਫੀ ਏਦਾਂ ਬਰਮੀਆਂ ਹਨ ਜਿਹਨਾਂ ਵਿੱਚ ਵੀ ਛੇਛ ਨਗ ਰਹਿੰਦੇ ਹਨ ਇਹ ਇੱਥੇ ਇੱਕ ਪੁਰਾਣਾ ਖੂਈ ਵੀ ਹੈ ਜਿਹ ਖੂਈ ਨੂੰ ਖੂਗ ਕਹਿੰਦੇ ਆਪਾਂ ਉਹ ਸਮੇ ਦਾ ਖੂਗ ਇੱਥੇ ਜੋ ਸੇ ਸਰੋਵਰ ਹੈ ਉਹ ਪਾਣੀ ਨਾਲ ਕਦੇ ਵੀ ਨਹੀਂ ਭਰਦਾ ਇੱਥੇ ਜਾਨੀ ਮੰਨਤਾ ਹੈ ਇਹ ਪਾਣੀ ਨਾਲ ਕਿਉਂ ਨਹੀਂ ਭਰਦਾ ਤਾਂ ਸਾਰਾ ਆਪ ਆਪ ਜੀ ਦੱਸਾਂਗੇ ਪਹਿਲਾਂ ਅਸੀਂ ਸਾਰਾ ਬੰਦਰ ਦੇ ਤੋਨੂ ਤਹ ਦਰਸ਼ਨ ਕਰਵਾਵਾਂਗੇ ਇਸ ਜਗ੍ਹਾ ਦੀ ਬਹੁਤ ਹੀ ਵਧੀਆ ਮੰਦਿਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ ਇਹ ਮੰਦਿਰ ਕਿੱਥੇ ਹੈ ਸਾਰਾ ਅੱਜ ਦੱਸਾਂਗੇ ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪ ਜੀ ਦੀ ਮਰਿਆਦਾ ਨੇ ਹੋ ਵੀਡੀਓ ਦੇਖਣ ਨੂੰ ਮਿਲਦੀ ਰਹੇ ਸਾਰਾ ਮੰਦਿਰ ਅਸੀਂ ਅੱਜ ਬਖਾਵਾਂਗੇ ਕਮਾ-ਕਮਾ ਕੇ ਬਹੁਤ ਵਧੀਆ ਮੰਦਿਰ ਹੈ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ ਸਰਦ ਸੰਗਿਆਪ ਜੀ ਨੂੰ ਇਹ ਮੰਦਿਰ ਕਿੱਥੇ ਹੈ ਤੁਸੀਂ ਮੇਰੀ ਵੀਡੀਓ ਅੰਤ ਤੱਕ ਦੇਖਣਾ ਹੈ ਔਰ ਇਸ ਮੰਦਿਰ ਦੇ ਇਤਿਹਾਸ ਬਾਰੇ ਦੱਸਾਂਗੇ ਇਹ ਮੰਦਿਰ ਟੇਡਾ ਕਿਵੇਂ ਹੋਇਆ ਤੇ ਇੱਥੇ ਜਸ ਰੋਬਰ ਦਾ ਜੋ ਪਾਣੀ ਕਿਉਂ ਨਹੀਂ ਠਹਿਰਦਾ ਤੇ ਅਸੀਂ ਆਪਾਂ ਹੁਣ ਪੰਡਤ ਜੀ ਦੇ ਨਾਲ ਗੱਲ ਵੀ ਕਰਾਂਗੇ ਗਿੰਗਾਵਨ ਜੋ ਮੰਦਿਰ ਹੈ ਦਕਾਰਪੁਰ ਦੇ ਕੋਲ ਜਿੱਥੇ ਪੰਡਤ ਜੀ ਹੈਗੇ ਆ ਪੁਜਾਰੀ ਜੀ ਸ਼੍ਰੀ ਰਾਜੂ ਜੀ ਸ਼ਰਮਾ ਜੀ ਅਸੀਂ ਉਹਨਾਂ ਗੱਲਬਾਤ ਕਰਾਂਗੇ ਜਿਹੜਾ ਇਸ ਮੰਦਿਰ ਦਾ ਇਤਿਹਾਸ ਉਹਰ ਪੁਸਤਕੀ ਚਰਚਾ ਲੈਂਦੇ ਆ ਪੰਡਿਤ ਜੀ ਦੇ ਬਾਰੇ ਕੀ ਕਹਿੰਦੇ ਹਨ ਪੰਡਿਤ ਜੀ ਦਾ ਕਹਿਣਾ ਹੈ ਇੱਥੇ ਇੱਕ ਸੇਵਕਾ ਆਪਣੇ ਬੱਚੇ ਦੇ ਨਾਲ ਇਸ ਮੰਦਿਰ ਚ ਮੱਥਾ ਟੇਕਣ ਵਾਸਤੇ ਆਈ ਸੀ ਤੇ ਉਸ ਦਾ ਬੱਚਾ ਖੇਡਦਾ ਖੇਡਦਾ ਇੱਥੇ ਸਰੋਵਰ ਦੇ ਵਿੱਚ ਡਿੱਗ ਗਿਆ मां दी ममता ਬਰਲਾਪ ਕਰਨ ਲੱਗੀ ਆਪਣੇ ਬੱਚੇ ਵਾਸਤੇ ਉਹਨੇ ਇੱਥੇ ਮੰਦਰ ਤੇ ਭਗਵਾਨ ਅੱਗੇ ਪ੍ਰਾਰਥਨਾ ਕੀਤੀ ਮੇਰਾ ਬੱਚਾ ਬਚਾ ਲਓ ਤੇ ਕਹਿੰਦੇ ਇੱਕ ਦਿਵਿਆ ਸ਼ਕਤੀ ਨੇ ਆਵਾਜ਼ ਲਗਾਈ ਕਿ ਜਾਂ ਤਾਂ ਤੂੰ ਆਪਣੇ ਬੱਚਾ ਚੁਣ ਲੈ ਜਾਂ ਇਸ ਰੋਵਰ ਦਾ ਪਾਣੀ ਚੁਣ ਲੈ ਹੁਣ ਮਾਂ ਦੀ ममता ਸੀ ਬੱਚੇ ਵਾਸਤੇ ਮੋਹ ਸੀ ਤੇ ਮਾਂ ਦੀ ममता ਨੇ ਆਪਣੇ ਬੱਚੇ ਨੂੰ ਚੁਣਿਆ ਕਿ हे ਪ੍ਰਭੂ ਮਰੇ ਬੱਚੇ ਨੂੰ ਬਚਾ ਲਓ ਮੈਨੂੰ ਮੇਰਾ ਬੱਚਾ ਚਾਹੀਦਾ ਹੈ ਉੱਥੋਂ ਕਹਿੰਦੇ ਜਿਹੜਾ ਮੰਦਿਰ ਹੈ ਟੇਡਾ ਹੋਇਆ ਉੱਥੋਂ ਇੱਕ नाग ਦੇਵਤਾ ਨੇ ਧੁਨਕਾਰ ਮਾਰੀ ਤੇ ਸਾਰਾ ਪਾਣੀ ਸੁਕਾ ਦਿੱਤਾ ਤੇ ਕਹਿੰਦੇ ਉਦੋਂ ਤੋਂ ਹੀ ਇਹ ਮੰਦਿਰ ਟੇਡਾ ਹੋ ਗਿਆ ਹੈ ਅਤੇ ਸਰੋਵਰ ਦਾ ਪਾਣੀ ਸਾਰਾ 6-6 ਲੱਖ ਨੇ ਸੁਕਾਤਾ ਸੀਗਾ ਤਾਂ ਨਾ ਬੱਚੇ ਦੀ ਜਾਨ ਬਚ ਸਕੇ ਉਦੋਂ ਤੋਂ ਲੈ ਕੇ ਅੱਜ ਤੱਕ ਇਸ ਸਰੋਵਰ ਵਿੱਚ ਕਦੇ ਵੀ ਪਾਣੀ ਨਹੀਂ ਭਰਿਆ ਜੋ ਸੋਲ ਵੀ ਸਾਬਿਤ ਹੋ ਜੇ ਮੰਦਰ ਮੰਦਰ ਟੇਡਾ ਹੀ ਹੈ ਇੱਥੇ ਸੇਵਾਕਾਰਾਂ ਮਸੇਵਕਾਂ ਨੇ ਕਈ ਵਾਰੇ ਪ੍ਰਯਾਸ ਕੀਤਾ ਇਸ ਮੰਦਰ ਨੂੰ ਸਹੀ ਕਰਨ ਵਾਸਤੇ ਪਰੰਤੂ ਇਹ ਮੰਦਰ ਸਹੀ ਨਹੀਂ ਹੋ ਪਾਇਆ ਸਰੋਵਰ ਦੇ ਵਿੱਚ ਕਦੇ ਵੀ ਇੱਥੇ ਪਾਣੀ ਨਹੀਂ ਭਰਦਾ ਅਤੇ ਇੱਥੇ ਨਾਗ ਪੰਚਮੀ ਦੇ ਦਿਨ ਭਾਰੀ ਮੇਰਾ ਲੱਗਦਾ ਹੈ ਲੋਕੀ ਦੂਰ ਦਰੋਂ ਇਸ ਜਗ੍ਹਾ ਤੇ ਆਉਂਦੇ ਹਾਂ ਇਸ ਜਗ੍ਹਾ ਦੀ ਕਾਫੀ ਮੰਨਤਾ ਹੈ ਇਸ ਕਰਕੇ ਉਸ ਉਸੇ ਦਿਨ ਤੋਂ ਇਹ ਮੰਦਰ ਟੇਡਾ ਹੈ ਅਤੇ ਇਸ ਰੋਬਰ ਵਿੱਚ ਪਾਣੀ ਕਦੇ ਨਹੀਂ ਭਰਦਾ ਇੱਥੇ ਦੀ ਮੰਨਤਾ ਹੈ ਦੁਨੀਆ ਲੋਕੀ ਦੂਰ ਦਰੋਂ ਇਸ ਮੰਦਰ ਤੇ ਆਉਂਦੇ ਮੰਦਰ ਤੇ ਆਉਣ ਦੇ ਵਾਸਤੇ ਇਹ ਜਗ੍ਹਾ ਕਿੱਥੇ ਹੈ ਇਹ ਜਗ੍ਹਾ ਦਤਾਰਪੁਰ ਤਲਵਾੜੇ ਦੇ ਕੋਲ ਹੈ ਹੁਸ਼ਿਆਰ ਪਰਦੇ ਵਿੱਚ ਤਲਵਾੜੇ ਦੇ ਕੋਲ ਆਪਾਂ ਉਰੇ ਹੀ ਦਰਿਆ ਦਾ ਰਸਤਾ ਮੁੜਦਾ ਹੈ ਉੱਥੇ ਅਸੀਂ ਮੋੜ ਸਕਦੇ ਹਾਂ ਦਤਾਰਪੁਰ ਦੇ ਕੋਲ ਇੱਕ ਜਗਾ ਹੈ ਬਿਰਬਿੰਦਰਾਵਨ ਹੁਸ਼ਿਆਰ ਪਰਦੇ ਦੇ ਪਹਾੜਾਂ ਵਿੱਚ ਅਸੀਂ ਉੱਥੇ ਜਾ ਕੇ ਇਸ ਜਗਾ ਦੇ ਦਰਸ਼ਨ ਕਰ ਸਕਦੇ ਹਾਂ ਇਹ ਮੰਦਿਰ ਕਿਹੜਾ ਮੰਦਿਰ ਜੇ ਆਪਾਂ ਦਰਸ਼ਨ ਕਰਕੇ ਆਪਣਾ ਜੀਵਨ ਨੂੰ ਸੁਖਮਈ ਬਣਾ ਸਕਦੇ ਹਾਂ ਇੱਥੇ ਹਰ ਤਰ੍ਹਾਂ ਦੀ ਮਨੋ ਕਾਮਨਾ ਸਬੰਧਰ ਚ ਪੂਰੀ ਹੁੰਦੀ ਹੈ ਅਤੇ ਹਰ ਸਾਲ ਨਾਗਪੰਛੀਮੀ ਦੇ ਦਿਨ ਇੱਥੇ ਬਹੁਤ ਭਾਰੀ ਮੇਰੇ ਨੂੰ ਲੱਗਦਾ ਹੈ ਅਗਰ ਤੁਸੀਂ ਆਣਾ ਚਾਹੋ ਇੱਥੇ ਤੁਸੀਂ ਆ ਸਕਦੇ ਹੋ ਇੱਥੇ ਰੁਦਰ ਰਖਸ਼ ਦਾ ਪੇੜ ਵੀ ਲੱਗਿਆ ਹੋਇਆ ਹੈ ਇਸ ਜਗ੍ਹਾ ਤੇ ਇਸ ਹੁਸ਼ਿਆਰਪੜ ਦੀਆਂ ਪਹਾੜਾਂ ਦੇ ਵਿੱਚ ਰੁਦਰ ਰਖਸ਼ ਦਾ ਪੇੜ ਮੈਂ ਪਹਿਲੀ ਇੱਕ ਛੋਟੀ ਵੀਡੀਓ ਪਾਈ ਸੀ ਹੁਸ਼ਿਆਰਪੜ ਦੀ ਪਹਾੜਾਂ ਵਿੱਚ ਰੁਦਰ ਰਖਸ਼ ਦਾ ਪੇੜ ਐਸੀ ਜਗ੍ਹਾ ਤੇ ਹੀ ਹੈ ਤੇ ਇਹ ਫਿਰ ਮਤਸਰਿਆ ਤੁਹਾਨੂੰ ਆਪ ਜੀ ਨੂੰ ਇਹ ਮੰਦਿਰ ਤਲਵਾੜੇ ਦੇ ਕੋਲ ਦਤਾਰਪੁਰ ਪਿੰਡ ਦੇ ਕੋਲ ਹੈ ਬਿੰਦਰਾਵਨ ਮੰਦਿਰ ਫਿਰ ਤਲਵਾੜੇ ਦੇ ਉਰੇ ਬਿਆਰੀਲ ਦੇ ਕੋਲ ਅਸਤਾ ਮੋੜਦਾ ਹੈ ਉੱਥੇ ਕਿਸੇ ਨੂੰ ਪੁੱਛ ਸਕਦੇ ਹੋ ਆਪਾਂ ਕਿ ਦਤਾਰਪੁਰ ਵਾਲੇ ਜਾਣਾ ਸਿਰਫ ਜਗਤ ਜਾਣਾ ਤੁਸੀਂ ਇੱਥੇ ਆਰਾਮਨਾ ਪਹੁੰਚ ਸਕਦੇ ਸਮੁੰਦਰ ਤੇ ਅਗਰ ਆਪਜੀ ਵੀ ਬੜੀ ਬੜੀ ਤੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਕਰਨਾ ਚਾਹੁੰਦੇ ਹੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਆਪਜੀ ਮੈਦਨੀ ਹੋਰ ਵੀਡੀਓ ਵੇਖਣ ਨੂੰ ਮਿਲਦੀ ਜਾਣ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ ਜੀ ਪ੍ਰਚੀਨ ਛੇ ਸੇਨਾਗ ਮੰਦਿਰ ਬਿੰਦਰਾਵਨ ਤਾਂ ਤਾਂ ਪਰ ਸਾਈਡ ਤੇਰੇ ਬਾਹਰ ਦੇ ਕੋਣ ਹੈ ਜੀ